ਲੈ, ਤੂੰ ਸੋ ਵੀ ਗਈ ਆ? ਤੂੰ ਟਾਈਮ ਨਾਲ ਸੋ ਗਈ ਆ?
ਤੂੰ ਹੋਰ ਮੈਂ ਕੀ ਕਰਾਂ, ਕੰਮ ਕਰ ਕਰਕੇ ਥੱਕ ਗਈ, ਵਿਹਲੀ ਹੋ ਗਈ, ਹੁਣ ਠੰਡ ਬੜੀ, ਮੈਂ ਕਿਹਾ ਚੱਲ ਸੋ ਜਾ।
ਚੱਲ ਉੱਠ ਉੱਠ ਉੱਠ, ਕੰਮ ਮੈਨੂੰ ਗੱਲ ਕਰਨੀ ਕੋਈ ਤੇਰੇ ਨਾਲ ਮੈਂ।
ਗੱਲ ਕਰਨੀ ਆ? ਆਏ ਹਾਏ, ਹੁਣ ਕਿਹੜੀ ਗੱਲ ਕਰਨੀ ਆ?
ਹਾਂ, ਕੰਮ ਆ ਮੈਨੂੰ ਕੋਈ।
ਮੇਰੀ ਗੱਲ ਸੁਣੋ।
ਹਾਂ।
ਕੰਮ ਤੋਂ ਮੈਨੂੰ ਨਾ ਹੁਣ ਇਹ ਨਾ ਕਿਉਂ ਕਿ ਮੈਨੂੰ ਭੁੱਖ ਲੱਗੀ, ਮੈਨੂੰ ਆਹ ਬਣਾ ਦੇ ਤੇ ਉਹ ਬਣਾ ਦੇ ਜਾਂ ਮੈਨੂੰ ਚਾਹ ਬਣਾ ਦੇ।
ਹੂੰ।
ਮੇਰੇ 'ਚ ਹੁਣ ਕੋਈ ਵਾਹ ਨਹੀਂ, ਮੈਂ ਨਹੀਂ ਹੁਣ ਕੁਝ ਵੀ ਬਣਾ ਸਕਦੀ। ਨਾ ਤੇ ਮੈਂ ਕੋਈ ਚਾਹ ਚੂਹ ਬਣਾਉਣੀ ਜੇ ਤੇ ਨਾ ਕੁਝ ਖਾਣ ਨੂੰ ਬਣਾ ਕੇ ਦੇਣਾ। ਇਹ ਨਾ ਕਿ ਉਹ ਮੈਗੀ ਬਣਾ ਦੇ, ਪਾਸਤਾ ਬਣਾ ਦੇ, ਮੈਨੂੰ ਭੁੱਖ ਲੱਗੀ ਜੇ ਤੇ ਉਹ। ਮੈਨੂੰ ਠੰਡ ਬੜੀ ਆ, ਮੈਂ ਸਵੇਰ ਦਾ ਤੁਹਾਨੂੰ ਪਤਾ ਕੰਮ ਲੱਗੀ ਹੋਈ ਆ, ਹੁਣ ਮੈਂ ਨਾ ਥੱਕੀ ਹੋਈ ਆ, ਮੈਨੂੰ ਘੜੀ ਕੁ ਨਾ ਰੈਸਟ ਕਰਨ ਦੋ ਹੁਣ।
ਪੱਕੀ ਗੱਲ ਆ ਫਿਰ? ਰੈਸਟ ਕਰਨੀ ਆ?
ਹਾਂ ਹਾਂ ਹਾਂ, ਰੈਸਟ ਕਰਨੀ ਮੈਂ ਯਾਰ।
ਵੇਲਾ ਫਿਰ ਬਾਅਦ ਚੋਂ ਨਾ ਕਹੀਂ, ਪੱਕਾ ਨਾ ਹੁਣ ਰੈਸਟ ਹੀ ਕਰਨੀ ਨਾ ਤੂੰ?
ਤੇ ਲੈ ਦੱਸ। ਆਹੋ, ਦੱਸ ਦਾ ਮੈਂ ਕਹਿਣ ਤੇ ਦੇ।
ਚੱਲ ਚੰਗਾ ਫਿਰ, ਮੈਂ ਤੇ ਆਇਆ ਸੀ, ਮੈਂ ਕਿਹਾ ਚੱਲ ਸਵੇਰ ਦੀ ਕੰਮ ਕਰਨੀ ਆ, ਕਿਤੇ ਬਾਹਰੋਂ ਖਾ ਪੀ ਆਉਂਦੇ ਹੁਣ। ਤੂੰ ਫਿਰ ਰੈਸਟ ਕਰਨੀ ਹੈ ਤੇ ਤੂੰ ਰੈਸਟ ਕਰ, ਫਿਰ ਮੈਂ ਨਿਆਣੇ ਲੈ ਜਾਂਦਾ ਵਾ ਤੇ ਤੂੰ ਸੋ ਚੰਗਾ। ਕਰ ਤੂੰ ਰੈਸਟ, ਮੈਂ ਹੋਆ ਤਿਆਰ।
ਉਹ ਨਹੀਂ ਨਹੀਂ, ਮੈਂ ਵੀ ਜਾਣਾ, ਮੈਨੂੰ ਵੀ ਲੈ ਜਾਓ।
ਮਨਪ੍ਰੀਤ।
ਉਹ ਲੈ ਜਾਓ ਮੈਨੂੰ ਵੀ, ਮੈਂ ਵੀ ਜਾਣਾ ਵਾ।